ਬਾਈ ਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਗੁਰੂਸਰ ਹੈ ਜੀ।
ਤੇ ਕੀ ਮਸਲਾ ਬਾਈ ਜੀ, ਨਹਿਰ ਤੇ ਇਕੱਠੇ ਹੋਏ ਆ?
ਇਹ ਸਾਡਾ ਜਿਹੜਾ ਇਹ ਸਾਰੇ ਭਰਾ ਇਕੱਠੇ ਹੋਏ ਆ, ਇਹ ਸਾਡਾ ਮਸਲਾ ਇਹ ਹੈ ਜੀ, ਜਿਹੜਾ ਆਹ ਪੁਲ ਹੈ ਇਹ ਬੰਦ ਕਰਨ ਨੂੰ ਚਾਹੁੰਦੇ ਹੈ ਤੇ ਜਿਹੜਾ ਉਧਰ ਦੀ ਸਾਨੂੰ ਲਾਂਘਾ ਦਿੱਤਾ ਹੈ ਉਹ ਸੜਕ ਹੈਗੀ 10 ਫੁੱਟ ਚੌੜੀ, ਜਿਹਦੇ ਵਿੱਚੋਂ 2-2 ਫੁੱਟ ਸਾਈਡਾਂ ਆ ਕੇ ਤੇ ਮਗਰ 6 ਫੁੱਟ ਚੌੜੀ ਰਹਿੰਦੀ ਹੈ।
ਹਾਂਜੀ। ਹੂੰ। ਠੀਕ ਹੈ।
ਤੇ ਸਾਡੇ ਗੁਰੂਸਰ ਦੀਆਂ 25-30 ਤਾਂ ਵੈਨਾਂ ਟੱਪਦੀਆਂ ਸਕੂਲਾਂ ਦੀਆਂ, ਫਿਰ ਸਾਡਾ ਦਾਣਾ ਮੰਡੀ ਵੀ ਗੁਰੂਸਰ ਹੈਗੀ ਹੈ, ਉਹਦਾ ਵੀ ਕੰਮ ਰੁਕਦਾ ਹੈ। ਬਾਕੀ ਸਾਡੇ ਜਿਹੜੀ ਆ ਫੈਕਟਰੀ ਲੱਗੀ ਹੈ, ਇਹਨੂੰ 6-7 ਸਾਲ ਹੋ ਗਏ ਜੀ, ਕਦੇ ਅੱਗ ਨਹੀਂ ਲੱਗੀ।
ਹੂੰ। ਹੂੰ।
ਜੇ ਇਹ ਪੁਲ ਬੰਦ ਕਰਦੇ ਐ ਤੇ ਇਹ ਫੈਕਟਰੀ ਵਾਲੇ ਮਾਲ ਨਹੀਂ ਚੱਕਣਾ ਸਾਡੇ ਗੁਰੂਸਰ ਦਾ ਕਿਸੇ ਪਾਸੇ ਦੀ ਵੀ, ਤੇ ਕਿਉਂਕਿ ਅੱਗ ਲੱਗੂਗੀ ਉਦੋਂ ਬਾਅਦ ਇਹ ਨਾ ਪ੍ਰਸ਼ਾਸਨ ਨੇ ਸਾਡੇ ਦੇ ਪਿੰਡ ਦੇ ਬੰਦਿਆਂ ਦੇ ਪਰਚੇ ਕਰਨਗੇ।
ਹੂੰ।
ਅਸੀਂ ਮੰਗ ਇਹੀ ਕਰਦੇ ਆਂ ਕਿ ਸਾਨੂੰ ਰਸਤਾ ਇਹ ਸਾਡਾ ਚਾਲੂ ਰਵੇ ਤੇ ਆਪਦੀ ਸਾਈਡ ਉੱਤੇ ਜਗ੍ਹਾ ਲੈ ਕੇ ਤੇ ਪੁਲ ਬਣਾਇਆ ਜਾਵੇ।
ਇਹ ਪੁਲ ਬਾਈ ਡਬਲ ਬਣਨਾ ਗਾ?
ਇਹ ਪੁਲ ਡਬਲ ਬਣਨਾ ਬਾਈ।
ਤੇ ਜਿਹੜਾ ਪੁਲ ਹੁਣ ਚੱਲ ਰਿਹਾ ਹੈ, ਇਹਨੂੰ ਕੋਈ ਕਿਹੜਾ ਦਿੱਕਤ ਨਹੀਂ ਪੈਂਦੀ ਤੁਸੀਂ ਆਣੇ?
ਨਹੀਂ, ਕੋਈ ਦਿੱਕਤ ਨਹੀਂ ਬਾਈ।
ਤੇ ਜਿਹੜੇ ਇੱਥੇ ਠੇਕੇਦਾਰ ਆ ਜਾਂ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ, ਕੀ ਕਹਿੰਦੇ ਆ?
ਬਸ ਉਹ ਕਹਿੰਦੇ ਅਸੀਂ ਪ੍ਰੋਪਰ ਰਸਤਾ ਬੰਦ ਕਰਾਂਗੇ 6 ਮਹੀਨੇ ਵਾਸਤੇ, ਕਿਉਂਕਿ ਅਸੀਂ ਨਾ ਬੰਦਾ ਸਾਈਕਲ ਟੱਪਣ ਦੇ ਨਾ ਮੋਟਰਸਾਈਕਲ ਟੱਪਣ ਦੇ, ਕਾਰਾਂ ਜੀਪਾਂ ਨੇ ਤਾਂ ਟੱਪਣਾ ਹੀ ਕੀ ਹੈ।
ਹੂੰ। ਹੂੰ। ਜੇ ਤੁਹਾਡਾ ਰਸਤਾ ਬੰਦ ਹੋ ਜਾਂਦਾ ਹੈ, ਫਿਰ ਤੁਹਾਡੇ ਪਿੰਡ ਨੂੰ ਕਿੰਨਾ ਮਤਲਬ ਵਾਇਆ ਪੈ ਜਾਊਗਾ ਜੇ?
ਸਾਡੇ ਪਿੰਡ ਨੂੰ 15 ਕਿਲੋਮੀਟਰ ਦੂਰ ਦਾ ਵਾਇਆ ਪੈ ਜਾਊਗਾ ਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਪਹਿਲਾਂ ਗੱਲਬਾਤ ਕੀਤੀ ਨਹੀਂ ਵੀ?
ਅਸੀਂ 6-7 ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹ ਪੱਲਾ ਝਾੜ ਜਾਂਦੇ ਜੀ।
ਹੂੰ।
ਉਹ ਕਹਿੰਦੇ ਅਸੀਂ ਪ੍ਰੋਪਰ ਹੀ ਬੰਦ ਕਰਨਾ ਹੈ, ਆਹ 2 ਤਰੀਕ ਨੂੰ ਉਹਨਾਂ ਨੇ ਬੰਦ ਕਰ ਦੇਣਾ ਜੀ।
ਠੀਕ ਹੈ। ਤੁਹਾਡੇ ਹਿਸਾਬ ਨਾਲ ਜੇ ਪੁਲ ਚਾਲੂ ਰੱਖਿਆ ਜਾਂਦਾ, ਉਹਨਾਂ ਦੇ ਕੰਮ 'ਚ ਕੋਈ ਦਿੱਕਤ ਤਾਂ ਨਹੀਂ ਪੈਂਦੀ ਜੀ ਉਹਨਾਂ ਦੇ?
ਨਹੀਂ, ਕੋਈ ਦਿੱਕਤ ਨਹੀਂ ਪੈਂਦੀ ਬਾਈ ਜੀ। ਆ ਤੁਸੀਂ ਦੇਖ ਲਓ, ਇੰਨਾ ਹੁਣ ਆਪਣਾ ਵਗੀ ਜਾਂਦੀ ਸੜਕ, ਸਾਧਨ ਬਹੁਤ ਟੱਪਦੇ ਐ, ਇੱਕ ਮਿੰਟ ਨਹੀਂ ਵਿਹਲੀ ਹੁੰਦੀ ਸੜਕ।
ਠੀਕ। ਹੂੰ।
ਤੇ ਜਿਹੜੀ ਸਾਡੀ ਉਧਰਲੀ ਦੀ ਸਾਨੂੰ ਇਹਨਾਂ ਰਸਤਾ ਦਿੱਤਾ ਹੈ, ਉਹ ਉੱਥੋਂ ਦੀ ਹੁਣ ਵੈਨਾਂ ਵੀ ਟੱਪਣਗੀਆਂ ਜੀ, ਟਰੱਕ ਵੀ, ਸਾਡੀ ਦਾਣਾ ਮੰਡੀ ਦਾ ਕੰਮ ਵੀ ਬੰਦ ਹੁੰਦਾ ਹੈ, ਕਟਾਈ ਦਾ ਕੰਮ ਵੀ ਬੰਦ ਹੁੰਦਾ ਹੈ ਤੇ ਮਸ਼ੀਨਰੀ ਦਾ ਦੂਜੀ ਦਾ ਵੀ ਕੰਮ ਬੰਦ ਹੁੰਦਾ ਜੀ।
ਠੀਕ ਹੈ। ਹੂੰ। ਹੂੰ। ਉਧਰਲਾ ਪੁਲ ਕਿਹੜਾ, ਸੁਹਾਗਾਂ ਦਿਖਾਲੇ ਦਾ?
ਉਹ ਸੁਹਾਗਾਂ ਦੇ ਰਖਾਲੇ ਦਾ ਪੁਲ ਹੈ ਜੀ ਇਹ, ਗੁਰੂਸਰ ਤੇ ਗਿੱਦੜਬਾਹਾ ਹੈ।
ਇਹ ਪੁਲ ਆ ਗਿਆ ਗਿੱਦੜਬਾਹਾ ਮੇਨ। ਠੀਕ ਹੈ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਗੁਰੂਸਰ ਪਿੰਡ ਹੈ ਜੀ।
ਠੀਕ ਹੈ ਜੀ।
ਅਸੀਂ ਠੇਕੇਦਾਰ ਨਾਲ ਗੱਲ ਕਰੀ ਸੀ, ਠੇਕੇਦਾਰ ਕਹਿੰਦਾ ਵੀ ਸਾਡੇ ਬਜਟ 'ਚ ਇਕੱਲਾ ਪੁਲ ਹੈ, ਸਾਨੂੰ ਮਹਿਕਮੇ ਨੇ ਹੋਰ ਕੋਈ ਵਾਧੂ ਪੈਸਾ ਨਹੀਂ ਦਿੱਤਾ, ਅਸੀਂ ਤਾਂ ਸੜਕ ਦੇ ਉੱਤੇ ਪੁਲ ਰੱਖ ਕੇ ਪੁਲ ਬਣਾਉਣਾ ਤੇ ਲਾਂਘਾ ਬੰਦ ਕਰ ਦੇਣਾ।
ਹੂੰ। ਹੂੰ। ਹੂੰ।
ਠੀਕ ਹੈ ਜੀ। ਮਹਿਕਮਾ ਇੱਧਰ ਥਾਂ ਲੈ ਕੇ ਦੇ ਦੇ ਸਾਨੂੰ, ਇੱਥੇ ਸਾਰੀ 100 ਟਰਾਲੀ ਨਹੀਂ ਪੈਂਦੀ, ਤੇ ਇੱਥੇ ਰੱਖ ਕੇ ਜਿੱਥੇ ਆਪਾਂ ਖੜੇ ਆ ਇੱਥੇ ਰੱਖ ਕੇ ਉਹ ਕਹਿੰਦੇ ਅਸੀਂ ਪੁਲ ਬਣਾ ਲਾਂਗੇ।
ਹੂੰ। ਹੂੰ।
ਇਹ ਠੇਕੇਦਾਰਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਮਹਿਕਮੇ ਨਾਲ ਗੱਲ ਕਰੋ, ਮਹਿਕਮਾ ਸਾਡੀ ਕੋਈ ਗੱਲ ਨਹੀਂ ਸੁਣਦਾ।
ਹੂੰ। ਠੀਕ ਹੈ।
ਠੀਕ ਹੈ ਜੀ। ਵੀ ਹੁਣ ਜੇ ਆਹ ਪਰਾਲੀ ਨਾ ਚੱਕਣਗੇ 30 ਕਿਲੋਮੀਟਰ ਦਾ ਗੇੜਾ ਪੈ ਜਾਣਾ, 15 ਕਿਲੋਮੀਟਰ ਆਉਣ ਦਾ, 15 ਜਾਣ ਦਾ ਜੀ, ਲਿੰਕ ਰੋਡ ਹੈ।
ਹੂੰ। ਹੂੰ। ਤੁਸੀਂ ਕੀ ਕਹਿੰਦੇ ਵੀ ਉਹ ਖਰਚਾ ਬਚਾਉਣ ਦੇ ਮਾਰੇ ਕਹਿੰਦੇ ਵੀ ਪੁਲ ਦੇ ਉੱਤੇ?
ਠੀਕ ਹੈ ਜੀ। ਉਹ ਤਾਂ ਖਰਚਾ ਬਚਾਉਣ ਦੇ ਮਹਿਕਮਾ ਜਾਣੀ ਕਿ ਖਰਚਾ ਨਹੀਂ ਕਰਕੇ ਰਾਜੀ। ਠੀਕ ਹੈ ਜੀ।
ਹੂੰ।
ਠੇਕੇਦਾਰ ਨੂੰ ਕੋਈ ਪ੍ਰੋਬਲਮ ਨਹੀਂ, ਉਹ ਕਹਿੰਦਾ ਜੀ ਅਸੀਂ ਤਾਂ ਉੱਥੇ ਹੀ ਬਣਾਉਣਾ, ਇੱਥੇ ਹੀ ਰੱਖ ਲਾਂਗੇ।
ਹੂੰ। ਇੱਕ ਬਈ ਮਲੋਟ ਬਠਿੰਡਾ ਰੋਡ ਤੇ ਬਣਿਆ ਸੀ ਪੁਲ, ਉਦੋਂ ਰਸਤਾ ਚੱਲਦਾ ਰਿਹਾ ਮੇਨ ਹਾਈਵੇ।
ਚੱਲਦਾ ਰਿਹਾ ਜੀ। ਤੇ ਉਹ ਮੇਨ ਹਾਈਵੇ ਇਹ ਹੈ ਵੀ ਇਹ ਨਹੀਂ ਵੀ ਇੱਥੇ ਕੋਈ ਟ੍ਰੈਫਿਕ ਘੱਟ ਹੈ, ਓਨਾ ਹੀ ਆ, ਤੁਸੀਂ ਵੇਖ ਹੀ ਲਿਆ, ਮਿੰਟ ਬਾਅਦ ਦੀ ਸਰਵਿਸ ਹੈ ਇੱਥੇ।
ਹੂੰ। ਹੂੰ। ਹੂੰ।
ਠੀਕ ਹੈ। ਇਹ ਪਿੰਡ ਨੂੰ ਜਿਹੜੀ ਪਰੜੀ ਵਗੈਰਾ ਵੀ ਬੰਦ ਕਰ ਰਹੇ ਸਾਰੀ?
ਸਭ ਕੁਝ ਬੰਦ ਕਰ ਦੇਣਾ ਜੀ। ਠੀਕ ਹੈ ਜੀ। ਆਹ ਪਰੜੀਆਂ, ਜੇ ਉਹ ਪੁਲ ਚੱਲਦਾ ਰਵੇ, ਠੀਕ ਹੈ, ਉਹ ਪੁਲ ਚੱਲਦਾ ਰੱਖਣਾ, ਅਸੀਂ ਆਹ ਪਰੜੀ ਆ ਜਾਂਗੇ ਜੀ।
ਠੀਕ ਹੈ।
ਪਰ ਇਹ ਵੀ ਪਰੜੀ ਵੀ ਬੰਦ ਕਰ ਦੇਣੀ ਹੈ ਜੀ। ਸਾਨੂੰ ਇੱਥੋਂ ਜਾਣਾ ਪੈਣਾ ਜੀ ਰਖਾਲੇ, ਰਖਾਲੇ ਤੋਂ ਮਧੀਰ, ਤੇ ਮਧੀਰ ਤੋਂ ਫੇਰ ਜਿੱਥੇ ਖੜੇ ਸਾਨੂੰ ਇੱਥੇ ਹੀ ਆਉਣਾ ਪੈਣਾ।
ਹੂੰ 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 ਹੂੰ।
ਚਾਹੇ ਸਾਨੂੰ ਜਾਣਾ ਪੈਣਾ ਘੱਗੇ, ਘੱਗਿਆਂ ਤੋਂ ਬਵਾਣੀਆਂ, ਤੇ ਬਵਾਣੀਆਂ ਤੋਂ ਫੇਰ ਸਾਨੂੰ ਜਾਣੀ ਕਿ ਦੋਵਾਂ ਪਾਸਿਆਂ ਤੋਂ ਜੀ 15 ਕਿਲੋਮੀਟਰ ਘੱਗਿਆਂ ਵਿੱਚ ਦੀ ਪੈਣਾ ਤੇ 15 ਕਿਲੋਮੀਟਰ ਇੱਧਰ ਰਖਾਲੇ ਤੇ ਮਧੀਰ ਵਿੱਚ ਦੀ ਪੈਣਾ ਜੀ।
ਤੇ ਇਸ ਵਿਸ਼ੇ ਤੇ ਤੁਸੀਂ ਠੇਕੇਦਾਰ ਤੋਂ ਇਲਾਵਾ ਕਿਸੇ ਹੋਰ ਅਧਿਕਾਰੀਆਂ ਨਾਲ ਵੀ ਕੀਤੀ ਗੱਲ?
ਅਸੀਂ ਮਹਿਕਮੇ ਨਾਲ ਗੱਲ ਕੀਤੀ, ਇੱਥੇ ਆਏ ਸੀ ਜੀ, ਉਹ ਕਹਿੰਦੇ ਵੀ ਅਸੀਂ ਕਰਦੇ ਆਂ ਗੱਲ, ਪਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਸੁਰ ਜਵਾਬ ਨਹੀਂ ਦਿੱਤਾ।
ਹੂੰ। ਠੀਕ ਹੈ। ਹੂੰ। ਅੱਗੇ ਫਿਰ ਕੀ ਐਕਸ਼ਨ ਰਹੂਗਾ ਬਾਈ ਜੇ ਨਹੀਂ ਇਹ?
ਫਿਰ ਅਸੀਂ ਤਾਂ ਬਈ ਧਰਨਾ ਹੀ ਲਾਵਾਂਗੇ।
ਹੂੰ। ਠੀਕ ਹੈ।
ਅਸੀਂ ਤਾਂ ਫਿਰ ਆਪਦਾ ਤਾਂ ਅਸੀਂ ਕੋਈ ਝੋਨਾ ਤਾਂ ਵੱਢਣਾ ਹੀ ਆ ਬਾਈ, ਅਸੀਂ ਫਸਲ ਤਾਂ ਆਪਦੀ ਪਾਲਣੀ ਆ ਨਾ।
ਹੂੰ। ਠੀਕ ਹੈ।
ਬਾਈ ਜੀ ਆਹ ਦੋ ਪਾਈਪਾਂ ਤਿੰਨ ਸੱਟ ਕੇ ਸੇਮ ਨਾਲੇ 'ਚ ਇਹ ਤੇ ਮਿੱਟੀ ਪੈ ਜਾਣੀ ਹੈ।
ਹੂੰ ਹੂੰ
ਆਹ ਸੇਮ ਨਾਲੇ ਤੇ ਮਿੱਟੀ ਪਈ ਹੈ, ਕਿਤੇ ਦੂਰੋਂ ਮਿੱਟੀ ਨਹੀਂ ਲਿਆਉਣੀ।
ਹੂੰ
ਠੀਕ ਹੈ, ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਆ, ਇੱਥੇ ਹੀ ਸਰ ਜਾਣਾ।
ਹੂੰ। ਠੀਕ ਹੈ।
ਮਤਲਬ ਕੋਈ 10-20 ਫੁੱਟ ਥਾਂ ਹੋ ਸਕਦਾ ਕੋਈ ਵਾਹਣ 'ਚ ਕੋਈ ਠੇਕਾ ਦੇਣਾ ਪੈ ਜੇ।
ਹਾਂ।
ਗੱਠਾਂ ਵਾਲੇ ਟਰਾਲੇ ਆਉਂਦੇ ਆ।
ਕੋਈ ਆ ਗੱਠਾਂ ਵਾਲੇ ਟਰਾਲੇ ਆਉਂਦੇ ਆ, ਆ ਤੁਹਾਡੇ ਸਾਹਮਣੇ ਹੀ ਹੈ।
ਹੂੰ।
ਇੰਨੀ ਗੱਲ ਹੀ ਆ ਨੇ ਇਸ ਤਾਂ।
ਤੁਸੀਂ ਕਹਿੰਦੇ ਇੱਥੋਂ 200 ਫੁੱਟ ਥਾਂ ਕਰਕੇ।
ਇਹ 200 ਫੁੱਟ ਏਰੀਆ ਹੈਗਾ ਤੇ 200 ਫੁੱਟ ਹੀ ਪੁਲ ਹੈ ਜੀ,
ਇਹ 265 ਫੁੱਟ ਤਾਂ ਆ ਗਿਆ ਬਾਈ ਜੀ ਸੇਮ ਨਾਲਾ, ਠੀਕ ਹੈ, ਤੇ 65 ਫੁੱਟ ਆ ਗਿਆ, ਪਰੜੀ ਆ ਜਾਂਦੀ ਹੈ ਨਹਿਰ ਦੀ।
ਹੂੰ। ਠੀਕ ਹੈ। ਹੂੰ ਹੂੰ ਹੂੰ
150 ਹੋ ਗਿਆ।
150 ਫੁੱਟ ਹੋਏਗਾ ਤਾਂ ਰਹਿ ਗਿਆ 100 ਫੁੱਟ ਬਾਈ ਗਾ, 50 ਫੁੱਟ ਗਾਂ ਸਾਰਾ,
ਹਾਂ,
ਹੂੰ।
ਤੇ 50 ਫੁੱਟ ਉਹ ਥਾਂ ਲੈ ਲੈਣ,
ਇੱਥੇ ਰੱਖ ਕੇ ਪੁਲ ਬਣਾ ਲੈਣ ਤੋਂ ਬਾਅਦ ਉਹਨੂੰ।
ਬਸ ਇੰਨਾ
ਉਦੋਂ ਗਾਂਹ
ਠੀਕ ਹੈ, ਠੀਕ ਹੈ, ਠੀਕ।
ਹੀ ਕੰਮ ਹੈ। ਕਿਹੜਾ ਕੋਈ ਬਾਹਲੀ ਵੱਡੀ ਗੱਲ ਆ ਵੀ ਇੱਥੇ ਕੋਈ ਨਵੀਂ ਸੜਕ ਬਣਾਉਣੀ ਹੈ, ਹਜੇ ਜ਼ਮੀਨ ਰਿਕਵਰ ਕਰਨੀ ਪਊਗੀ, ਕੁਝ ਨਹੀਂ ਕਰਨਾ।
ਹੂੰ ਹੂੰ। ਠੀਕ ਹੈ ਜੀ।
ਇੰਨੀ ਜਗ੍ਹਾ ਪਈ ਆ, ਆਪਦਾ ਕਿਤੇ ਬਣਾ ਸਕਦੇ ਆ।
ਬਸ ਇੰਨੀ ਬੇਨਤੀ ਹੈ ਸਾਡੀ ਵੀ ਆ ਇੱਥੇ ਪਾਈਪਾਂ ਪਾ ਕੇ ਤੇ ਮਿੱਟੀ ਪਾ ਲੈਣ
ਹੂੰ।
ਤੇ ਇੱਥੇ ਰੱਖ ਕੇ ਕੱਸ ਲੈਣ ਉਹ ਬਸ।
ਹਾਂਜੀ,
ਠੀਕ ਹੈ ਜੀ। ਹਾਂਜੀ, ਕੀ ਜਿਹੜੀ ਪਰੇਸ਼ਾਨੀ ਹੈਗੀ ਆ ਪੁਲ ਨੂੰ ਲੈ ਕੇ ਨਵਾਂ?
ਇਹ ਬਾਈ ਜੀ ਪਰੇਸ਼ਾਨੀ ਬਹੁਤ ਵੱਡੀ ਹੈ, ਕੋਈ ਇੱਕ ਪਿੰਡ ਦੀ ਨਹੀਂ, ਕਿਉਂਕਿ ਸਾਡਾ ਤਾਂ ਰੋਸ ਇਹ ਹੈ ਵੀ ਯਾਰ ਕੀ 5-10 ਲੱਖ ਦੀ ਮਿੱਟੀ ਨਹੀਂ ਸਰਕਾਰ ਪਵਾ ਸਕਦੀ?
ਹੂੰ ਹੂੰ ਹੂੰ।
3-4 ਪਿੰਡਾਂ ਦਾ ਸਪੈਸ਼ਲ ਲੰਘ ਹੈ, ਹਾਲਾਂਕਿ ਪੁਲ ਇੱਥੇ ਦੋ ਹੈ। ਜੇ ਇੱਕ ਪੁਲ ਹੋਵੇ ਨਾ ਤਾਂ ਅਸੀਂ ਆਖਦੇ ਵੀ ਸਰਕਾਰ ਦੀ ਜਾਂ ਠੇਕੇਦਾਰ ਦੀ ਮਜਬੂਰੀ ਹੈ।
ਠੀਕ ਹੈ। ਹੂੰ
ਜਦੋਂ ਇੱਥੇ ਪੁਲ ਹੀ ਦੋ ਹੈ ਵੱਡੀ ਰੋਡ ਦੇ, ਕਿਉਂਕਿ ਤੁਸੀਂ ਵੇਖੋ ਮਲੋਟ ਮੁਕਤਸਰ ਗਿੱਦੜਬਾਹੇ ਵਾਲਾ, ਬਠਿੰਡੇ ਵਾਲਾ, ਉਹ ਵੀ ਚੱਲਦਾ ਹੀ ਰਿਹਾ, ਓਡੇ ਪੁਲ ਇਹ ਹੈ।
ਹੂੰ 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 ਹੂੰ
ਤੇ ਸਾਨੂੰ ਤਾਂ ਵੀ ਇੱਕ ਪੁਲ ਸਾਡਾ ਚੱਲਦਾ ਰਵੇ, ਕਿਉਂਕਿ ਘੱਟੋ ਘੱਟ 100-200 ਵੈਨ ਹੀ ਟੱਪਦੀ ਇੱਥੋਂ ਦੀ, 2-3 ਫੈਕਟਰੀਆਂ, ਬਹੁਤ ਵੱਡਾ ਇੱਥੇ ਇੰਡਸਟਰੀ ਏਰੀਆ ਬਣਿਆ ਖੜਾ।
ਹੂੰ ਹੂੰ।
ਇਹਦੇ ਕਰਕੇ ਸਾਡੀ ਮੰਗ ਹੈ ਵੀ ਇੱਕ ਪੁਲ ਸਾਡਾ ਚੱਲਦਾ ਰਵੇ ਤੇ ਇੱਕ ਬਣਾਇਆ ਜਾਵੇ, ਫਿਰ ਉਧਰ ਲਾਂਘਾ ਹੋ ਜੇ ਤੇ ਫਿਰ ਦੂਜਾ ਸਾਡਾ ਪੁਲ ਬਣੇ, ਕਿਉਂਕਿ ਕਿਸੇ ਵੀ ਪਾਸੇ ਦੀ ਲਾਂਘਾ ਨਹੀਂ, ਕੋਈ ਸੜਕ ਚੌੜੀ ਨਹੀਂ, 8-8 ਫੁੱਟੀਆਂ ਦੂਜੀਆਂ ਸੜਕਾਂ।
ਠੀਕ। ਹੂੰ
ਜੇ ਕਿਸੇ ਜਵਾਕ ਦਾ ਜਾਂ ਕਿਸੇ ਵੈਨ ਦਾ ਹਾਦਸਾ ਹੋ ਗਿਆ, ਇਹਦਾ ਹੁਣ ਤੁਸੀਂ ਮੰਨੋ ਵੀ ਠੇਕੇਦਾਰ ਜ਼ਿੰਮੇਵਾਰ ਹੋਊ ਕਿ ਸਰਕਾਰ ਜ਼ਿੰਮੇਵਾਰ ਹੋਊ?
ਹੂੰ
ਬਹੁਤ ਵੱਡਾ ਮੁੱਦਾ ਹੈ, ਕੋਈ ਮਾੜੀ ਮੋਟੀ ਗੱਲ ਨਹੀਂ।
ਹੂੰ
10 ਪਿੰਡਾਂ ਦਾ ਇੱਥੋਂ ਦੀ ਲੰਘ ਹੈ।
ਹੂੰ। ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਹੋਣੀ ਹੈ ਠੇਕੇਦਾਰ ਨਾਲ?
ਗੱਲਬਾਤ ਕੀਤੀ ਹੈ ਬਾਈ, ਐਵੇਂ ਗੋਲੀਆਂ ਰੋੜੀ ਜਾਂਦੇ, ਕੋਈ ਕਿਸੇ ਨੇ ਪੱਕਾ ਨਹੀਂ ਗੱਲ ਕੀਤੀ ਸਾਡੇ ਨਾਲ।
ਹੂੰ
ਠੇਕੇਦਾਰ ਤਾਂ ਆਂਦਾ ਮੇਰੇ ਕੋਲੇ ਮਿੱਟੀ ਦੇ ਪੈਸੇ ਹੈ ਨਹੀਂ, ਪੁਲ ਦੇ ਪੈਸੇ ਹੈ। ਹੁਣ ਮਿੱਟੀ ਦੇ ਪੈਸੇ ਪਿੰਡ ਵਾਲਿਆਂ ਨੇ ਤਾਂ ਬਾਈ ਦੇਣੇ ਨਹੀਂ, ਇਹਦਾ ਕੰਮ ਤਾਂ ਸਰਕਾਰ ਦਾ।
ਹੂੰ ਹੂੰ ਹੂੰ
ਜਦੋਂ ਪੁਲ ਬਣਾਉਂਦੇ ਕੋਈ 10-20 ਲੱਖ ਦਾ ਹੋਰ ਉਹ ਚ ਪਾ ਲੈਣ, ਆਹ ਸਾਡੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਠੇਕੇਦਾਰ ਨੂੰ ਵੀ ਮੰਨੋ, ਸਰਕਾਰ ਨੂੰ ਵੀ ਮੰਨੋ, ਜਾਂ ਜਿਹੜਾ ਕੋਈ ਸੜਕ ਮਹਿਕਮਾ ਹੈ ਜਾਂ ਨਹਿਰੀ ਮਹਿਕਮਾ ਹੈ, ਕੋਈ ਵੀ ਸਾਡਾ ਮਸਲਾ ਹੱਲ ਕਰਕੇ ਦੇਵੇ।
ਹੂੰ। ਹਾਂ।
ਮੇਰਾ ਨਾਮ ਬਾਈ ਜੀ ਯਾਦਵਿੰਦਰ ਸਿੰਘ ਹੈ ਜੀ।
ਹਾਂਜੀ।
ਤੇ ਸਾਡਾ ਬਾਈ ਜੀ ਇੱਥੇ ਗੁਰੂਸਰ 2017-18 ਤੋਂ ਲੈ ਕੇ ਪਰਾਲੀ ਦਾ ਕੰਮ ਹੈ।
ਠੀਕ ਹੈ।
ਸਾਡਾ ਪਲਾਂਟ ਲੱਗਿਆ ਹੋਇਆ ਵੱਡੀਆਂ ਨਹਿਰਾਂ ਦੇ ਬਿਲਕੁਲ ਨਾਲ ਅਗਲੇ ਪਾਸੇ।
ਹੂੰ।
ਤੇ ਅਸੀਂ ਪਿਛਲੇ 7 ਸਾਲਾਂ ਤੋਂ ਆਪਣੇ ਜਿਹੜੇ ਪਿੰਡ ਹੈ ਗੁਰੂਸਰ, ਘੱਗਾ, ਕਰਾਈ ਵਾਲਾ, ਲੁੰਡੇ ਵਾਲਾ, ਕੁਛ ਏਰੀਆ ਸਮਾਗ ਦਾ ਪੈ ਜਾਂਦਾ ਸਾਨੂੰ।
ਹੂੰ।
ਅਸੀਂ 7-8 ਪਿੰਡਾਂ ਦੀ ਪਰਾਲੀ ਇਕੱਠੀ ਕਰਦੇ ਹਾਂ ਆਏ ਸਾਲ।
ਠੀਕ ਹੈ, ਠੀਕ ਹੈ ਜੀ।
ਤੇ ਫਿਲਹਾਲ ਜਿਹੜਾ ਮੁੱਦਾ ਸਾਡਾ ਮੇਨ ਮੁੱਦਾ ਜੀ ਪੁਲ ਦਾ, ਸਾਡਾ ਪ੍ਰਸ਼ਾਸਨ ਪੁਲ ਬੰਦ ਕਰ ਰਿਹਾ ਹੈ, ਜਿਹੜਾ ਕਿ ਪੁਲ ਦਾ ਟਾਈਮ ਪੀਰੀਅਡ ਹੈ ਬਹੁਤ ਗਲਤ ਟਾਈਮ ਤੇ ਇਹਨਾਂ ਨੇ ਬੰਦ ਕਰ ਰਹੇ ਹੈ।
ਹੂੰ। ਹੂੰ। ਹੂੰ।
ਉੱਪਰੋਂ ਹੁਣ ਤਾਂ ਝੋਨੇ ਦਾ ਸੀਜ਼ਨ ਆ ਰਿਹਾ, ਕਿਸਾਨਾਂ ਨੂੰ ਵੀ ਦਿੱਕਤ ਆ, ਸਾਨੂੰ ਵੀ ਦਿੱਕਤ ਆ ਰਹੀ ਹੈ ਬਹੁਤ ਵੱਡੀ।
ਹੂੰ।
ਇਹਦਾ ਇਹ ਵਿਸ਼ਾ ਵੀ ਸਾਡੀ ਪਰਾਲੀ ਨਹੀਂ ਇਕੱਠੀ ਹੋਣੀ, ਅਸੀਂ 6-7 ਪਿੰਡਾਂ ਦੀ ਪਰਾਲੀ ਨਹੀਂ ਇਕੱਠੀ ਕਰ ਸਕਦੇਗੇ ਤੇ 6-7 ਪਿੰਡ ਅੱਗ ਲਾਉਣ ਨੂੰ ਮਜਬੂਰ ਹੋ ਜਾਣਗੇ।
ਠੀਕ ਹੈ। ਹੂੰ। ਹੂੰ।
ਕਿਉਂ ਅਸੀਂ 16 ਕਿਲੋਮੀਟਰ ਕਿਉਂ ਬਲਕਿ ਉੱਪਰ ਦੀ 17 ਕਿਲੋਮੀਟਰ, ਅੱਛਾ ਜਿਹੜਾ ਦੂਸਰਾ ਰਸਤਾ ਇਹ ਕਹਿੰਦੇ ਆ, ਪ੍ਰਸ਼ਾਸਨ ਵਾਲੇ ਕਹਿੰਦੇ ਆ, ਡਿਪਾਰਟਮੈਂਟ ਕਹਿੰਦਾ ਵੀ ਤੁਸੀਂ ਦੂਸਰਾ ਪੁਲ ਯੂਜ਼ ਕਰ ਲਓ।
ਹੂੰ। ਠੀਕ ਹੈ।
ਉਹ ਪੁਲ ਦਾ ਜੀ ਸ਼ਾਰਟ ਵੇ ਤੇ ਛੋਟਾ ਰਸਤਾ ਹੈ, ਤੰਗ ਰਸਤਾ, ਇੱਕ ਚੀਜ਼ ਆ ਜੇ 10 ਫੁੱਟ ਰਸਤਾ ਸੜਕ ਹੈ, ਨਾ ਤਾਂ ਸਾਡੇ 17-17 ਫੁੱਟ ਚੌੜੇ ਭੁੰਗ ਹੁੰਦੇ ਆ, ਨਾ ਸਾਡੇ ਭੁੰਗ ਲੰਘਦੇ, ਨਾ ਉੱਥੇ ਸਾਈਡ ਮਿਲਦੀ, ਨਾ ਕਿਸੇ ਵਹੀਕਲ ਨੂੰ, ਨਾ
ਠੀਕ ਹੈ। ਹੂੰ। ਹੂੰ।
ਵੈਨਾ
ਜ਼ਿਮੀਂਦਾਰ ਨੂੰ, ਨਾ ਬੱਚਿਆਂ ਵਾਲੀਆਂ ਵੈਣਾਂ ਜਿਹੜੀਆਂ ਆਉਣੀਆਂ ਜਾਣੀਆਂ, ਬੱਸਾਂ, ਦਾਣਾ ਮੰਡੀ ਦੀ ਫਿਰ ਲਿਫਟਿੰਗ ਹੋਣੀ ਹੈ,
ਬਸ ਦਾਣਾ ਮੰਡੀ
ਹੂੰ।
ਕਿੰਨੇ ਪਿੰਡਾਂ ਦਾ ਸਾਡੇ ਅਨਾਜ ਆਉਂਦਾ ਇੱਥੇ, ਉਹਦੀ ਵੱਡੀ ਸਮੱਸਿਆ ਹੈ।
ਠੀਕ ਹੈ ਜੀ।
ਸਾਡੀ ਤਾਂ ਪ੍ਰਸ਼ਾਸਨ ਨੂੰ ਤੇ ਡੀਸੀ ਸਾਹਿਬ ਨੂੰ ਇਹੀ ਮੰਗ ਹੈ ਵੀ ਪੁਲ ਦਾ, ਅਸੀਂ ਤਾਂ ਕਹਿੰਦੇ ਪੁਲ ਬਣੇ ਸਾਨੂੰ ਚੰਗਾ ਹੈ, ਪਰ ਇਸ ਟਾਈਮ ਪੁਲ ਦਾ ਕੰਮ ਸ਼ੁਰੂ ਨਾ ਕੀਤਾ ਜਾਵੇ, ਇਹ ਸਾਨੂੰ ਝੋਨੇ ਦਾ ਸੀਜ਼ਨ ਕਰ ਲੈਣ ਦਿੱਤਾ ਜਾਵੇ।
ਹੂੰ। ਹੂੰ।
2 ਮਹੀਨੇ ਬਾਅਦ ਸਾਡੇ ਪੁਲ ਦਾ ਕੰਮ ਚਾਲੂ ਕੀਤਾ ਜਾਵੇ। ਪੁਲ ਸਾਡੀ ਸਹੂਲਤ ਵਾਸਤੇ ਬਣ ਰਿਹਾ, ਸਾਨੂੰ ਵੀ ਪੁਲ ਦੀ ਜ਼ਰੂਰਤ ਹੈ, ਪਰ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਕੰਮ ਕਰਨਾ ਇਹਨੂੰ 2 ਮਹੀਨੇ ਡਿਲੇ ਕਰਕੇ ਕੀਤਾ ਜਾਵੇ।
ਹੂੰ।
ਜਿਹੜੀ ਅਸੀਂ ਹਾਂ, ਜੇ ਪ੍ਰਸ਼ਾਸਨ ਚਾਹੁੰਦਾ ਵੀ ਜਿੱਥੇ ਪੁਲ ਨਹੀਂ ਉੱਥੇ ਵੀ ਪੁਲ ਬਣਦੀ ਹੈ, ਸਾਈਡ
ਜਗ੍ਹਾ ਲੈ ਕੇ ਪਾਸੇ ਬਣਾ ਦਿੰਦਾ।
ਹਾਂਜੀ।
ਤੇ ਠੇਕੇਦਾਰ ਆ ਜਿਹੜੇ ਸਾਡੇ ਪੁਲ ਵਾਲੇ, ਉਹ ਆਪਣਾ ਲਾਹਾ ਤੱਕ ਰਹੇ ਪੁਰਾਣੇ ਪੁਲ ਦਾ, ਇਹਦੇ ਉੱਤੇ ਬਣਾ ਕੇ ਸਾਈਡ ਤੇ ਤੱਕ ਰਹੇ ਹੈ।
ਹੂੰ। ਠੀਕ ਹੈ। ਹਾਂ।
ਠੀਕ ਹੈ ਨਾ ਜੀ, ਜਿੱਥੇ ਪੁਲ ਨਹੀਂ ਉੱਥੇ ਕਿਹੜਾ ਪੁਲ ਨਹੀਂ ਬਣਦੇਗੇ।
ਹੂੰ। ਹੂੰ।
ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਭਾਈ ਵੀ ਸਾਡਾ ਪੁਲ ਤਾਂ ਬਣਾਇਆ ਜਾਵੇ, ਪਰ 2 ਮਹੀਨੇ ਠਹਿਰ ਕੇ ਬਣਾਇਆ ਜਾਵੇ, ਜਿਹੜੇ ਸਾਡੀ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਨੂੰ ਪਰਾਲੀ ਇਕੱਠੀ ਕਰਨ ਨੂੰ ਵੀ ਕੋਈ ਸਮੱਸਿਆ ਨਾ ਆਵੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਇਹੀ ਸਾਡੀ ਬੇਨਤੀ ਹੈ ਭਾਈ।
ਆਹ ਹੁਣ ਟਰਾਲੇ ਵੇਖ ਲਓ ਕਿੰਨੇ ਟੱਪੀ ਜਾਂਦੇ ਆ, ਕਿੰਨਾ ਰਸ਼ ਹੁੰਦਾ ਇਸ ਟਾਈਮ।
ਧੰਨਵਾਦ ਜੀ। ਹਾਂ,
ਹੂੰ।
ਤੇ 17 ਫੁੱਟ ਵਿੱਚ ਦੀ, 8 ਫੁੱਟ ਵਿੱਚ ਦੀ ਕਿਵੇਂ ਟੱਪ ਜਾਣਗੇ?
ਹੂੰ।
ਕਿਉਂਕਿ 10-10 15-15 ਫੁੱਟ ਚੌੜੇ ਟਰਾਲੇ ਵੀ ਐ, ਭੌਂਗ ਵਾਲੇ ਹੈਗੇ ਐ, ਤੇ ਫਿਰ ਕਿਸੇ ਪਾਸੇ ਸਾਈਡ ਨਹੀਂ ਮਿਲਣੀ।
ਐਨ ਇਹ ਪੁਲ ਉੱਤੋਂ ਦੀ ਚਾਰ ਪੰਜ ਪਿੰਡਾਂ ਦੀ ਆਵਾਜਾਈ ਹੈ,
ਹੂੰ।
ਸਾਰਿਆਂ ਨੂੰ ਹੀ ਔਖਾ ਹੋ ਜੂਗਾ।
ਮੁਕਤਸਰ ਤੱਕ
ਫਿਰ ਸਭ ਤੋਂ ਵੱਡੀ ਸਮੱਸਿਆ ਸਾਨੂੰ ਹੋਊਗੀ ਦਾਣੇ ਦੀ।
ਦਾਣੇ।
ਸਾਡੇ ਪਿੰਡ ਦਾ 4000 ਏਕੜ ਦੇ ਕਰੀਬ ਇਧਰਲੇ ਪਾਸੇ ਏਰੀਆ ਹੈ।
ਠੀਕ ਹੈ। ਹੂੰ।
ਕਿਸਾਨ 15 ਕਿਲੋ ਪਹਿਲਾਂ ਹੀ ਮਾਰਿਆ ਹੋਇਆ ਜ਼ਿਮੀਂਦਾਰ, ਤਾਂ 15 ਕਿਲੋਮੀਟਰ ਦਾ ਫੇਰ ਕਰਕੇ ਕਿਵੇਂ ਆਊਗਾ ਦਾਣਾ ਮੰਡੀ ਤੱਕ, ਆਪਦਾ ਅਨਾਜ ਲੈ ਕੇ ਕਿੱਥੇ ਜਾਊਗਾ?
ਹੂੰ। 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 ਠੀਕ ਹੈ ਜੀ।
ਫੇਰ ਪ੍ਰਸ਼ਾਸਨ ਕਹਿੰਦਾ ਤੁਸੀਂ ਅੱਗ ਨਾਲੋਂ ਮਜਬੂਰ ਨੇ, 7 ਪਿੰਡਾਂ ਨੂੰ ਸਾਥੋਂ ਪਰਾਲੀ ਚੱਕੀ ਨਹੀਂ ਜਾਣੀ, ਇਹਨਾਂ ਨੂੰ ਅੱਗ ਲਾਉਣੀ ਪਊਗੀ।
ਫਿਰ
ਹੂੰ।
ਜਾਂ ਤਾਂ ਪ੍ਰਸ਼ਾਸਨ ਭਾਈ ਉਹ ਦੇ ਦੇਣ ਹਦਾਇਤ ਭਾਈ ਅੱਗ ਲਾ ਲੈਣ ਇਜਾਜ਼ਤ ਦੀ, ਨਹੀਂ
ਪ੍ਰਸ਼ਾਸਨ ਪਰਚਾ ਕਰਨ ਤੱਕ ਜਾਣਗੇ ਇਜਾਜ਼ਤ ਦੇ ਦੇਣ
ਹੂੰ।
ਫਿਰ ਭਾਈ 2 ਮਹੀਨੇ ਪੁਲ ਦਾ ਡਿਲੇ ਕਰ ਦੇਣ। ਸਾਡੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ।
ਠੀਕ ਹੈ ਜੀ।
ਮਿਹਰਬਾਨੀ।
ਆਪਦੀ ਜਗ੍ਹਾ।
ਹਾਂਜੀ।
ਵਿਸ਼ਾਲ ਜੀ ਬੋਲਦੇ ਜੀ?
ਹਾਂਜੀ।
ਹਾਂਜੀ, ਪੱਤਰਕਾਰ ਬੋਲਦੇ ਸੀ ਜਗਸੀਰ ਸਿੰਘ ਜੀ। ਇੱਕ ਇੱਥੇ ਆਪਣੇ ਗੁਰੂਸਰ ਪੁਲ ਬਣ ਰਿਹਾ ਜਿਹੜਾ ਗਿੱਦੜਬਾਹਾ ਕੋਲੇ, ਉਹ ਪਿੰਡ ਵਾਲੇ ਇਕੱਠੇ ਹੋਏ ਸੀ, ਉਹ ਕਹਿੰਦੇ ਵੀ ਸਾਡੀ ਮੰਗ ਹੈ ਵੀ ਇਹਨੂੰ ਪੁਲ ਨੂੰ ਚਾਲੂ ਕੀਤਾ ਜਾਵੇ, ਉਹ ਪੁਲ ਕਹਿੰਦੇ ਬੰਦ ਕਰਨਾ ਗਾ।
ਹੂੰ ਹੂੰ ਹੂੰ।
ਬਾਕੀ ਦੂਜਾ
ਮੈਂ ਯਾਰ ਨਾ, ਮੈਂ ਕੱਲ੍ਹ ਹੀ ਦੁਪਹਿਰੇ ਜੁਆਇਨ ਕੀਤਾ, ਮੈਂ ਕੋਈ ਪੁਰਾਣਾ ਨਹੀਂ, ਕੱਲ੍ਹ ਦੁਪਹਿਰੇ ਇੱਥੇ ਐਜ਼ ਐਕਸੀਅਨ ਜੁਆਇਨ ਕੀਤਾ ਮੈਂ।
ਹਾਂਜੀ,
ਕੋਈ ਗੱਲ ਨਹੀਂ, I will look into it, ਜੋ ਵੀ ਹੈਗਾ ਇਹਨੂੰ ਦੇਖ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਹਿੰਦੇ ਵੀ ਉਹ ਜਿਹੜਾ ਇੱਕ ਵਾਰੀ ਪੁਲ ਸਾਈਡ ਤੇ ਬੰਨਾ ਤੇ ਸਾਡਾ ਲਾਂਘਾ ਬੰਦ ਹੋ ਜੂ, ਅੱਗੇ ਸੀਜ਼ਨ ਆਉਂਦਾ, ਇੱਕ ਇੱਥੇ ਗੱਠਾਂ ਵਾਲੀ ਫੈਕਟਰੀ ਵੀ ਹੈ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਕੱਲ੍ਹ ਹੀ ਜੁਆਇਨ ਕੀਤਾ, ਮੈਂ ਦੇਖ ਲੈਂਦਾ ਕੀ ਹੋ ਸਕਦਾ ਇਹਦਾ ਹੱਲ।
ਠੀਕ ਹੈ ਜੀ।